ਮੈਨੇਜਰ ਸਾਹਿਬ, ਸੰਗਤ ਦੀ ਆਮਦ ਵਧ ਰਹੀ ਹੈ ਔਰ ਸਰਦੀ ਦਾ ਮੌਸਮ ਹੈ, ਕਿਹੜੀ ਕਿਹੜੀ ਸਹੂਲਤਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਕਰਮਾ ਦੇ ਵਿੱਚ ਗੱਲ ਕਰੀ ਤਾਂ ਦਿੱਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੰਨੀ ਵੀ ਸੰਗਤ ਆ ਰਹੀ ਆ, ਉਹਨਾਂ ਦੀ ਸਹੂਲਤ ਲਈ, ਜਿਵੇਂ ਗਰਮੀਆਂ ਦੇ ਸੀਜ਼ਨ ਨੂੰ ਵੇਖਦੇ ਹੋਏ ਗਰਮੀਆਂ ਤੋਂ ਬਚਣ ਲਈ ਸੰਗਤਾਂ ਦੇ ਲਈ ਪਰਕਰਮਾ ਦੇ ਵਿੱਚ ਬਕਾਇਦਾ ਮੈਟ ਵਿਛਾ ਕੇ ਤੇ ਜਿਹੜੇ ਮੈਟ ਹਰ ਘੰਟੇ ਬਾਅਦ ਗਿੱਲੇ ਕਰਕੇ ਉਹ ਵੱਖ-ਵੱਖ ਜਗ੍ਹਾ ਤੇ ਸਬੀਲਾਂ ਲਗਾ ਕੇ, ਠੰਡੇ ਜਲ ਦੀਆਂ ਸਬੀਲਾਂ ਲਗਾ ਕੇ ਸੰਗਤਾਂ ਨੂੰ ਗਰਮੀ ਤੋਂ ਬਚਾਇਆ ਜਾਂਦਾ। ਸੋ ਐਸੇ ਤਰ੍ਹਾਂ ਹੁਣ ਸਰਦੀਆਂ ਦਾ ਮੌਸਮ ਆ, ਸਰਦੀਆਂ ਨੂੰ ਵੇਖਦੇ ਹੋਏ ਸੰਗਤਾਂ ਨੂੰ ਠੰਡ ਨਾ ਲੱਗੇ, ਇਹਨੂੰ ਵੇਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਹਾਂ ਪੁਲ ਦੀ ਸੇਵਾ ਜਾਂ ਹੋਰ ਵੀ ਜਿੰਨੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਤੇ ਬਹੁਤ ਹੀ ਇੱਕ ਵਧੀਆ ਤਰੀਕੇ ਦਾ ਇੱਕ ਗਲੀਚੇ ਦੀ ਵਿਸਾਈ ਕਰਵਾ ਦਿੱਤੀ ਗਈ ਆ। ਸੋ ਇਸੇ ਨੂੰ ਮੁੱਖ ਰੱਖਦੇ ਹੋਏ ਸਰੋਵਰ ਦੀਆਂ ਪਰਿਕਰਮਾ 'ਤੇ ਵੀ ਜਿੱਥੇ ਸੰਗਤਾਂ ਬੈਠ ਕੇ ਕੀਰਤਨ ਸਰਵਣ ਕਰਦੇ ਨੇ, ਉੱਥੇ ਵੀ ਜਿਹੜਾ ਉਹ ਗਲੀਚਾ ਵਿਛਾ ਦਿੱਤਾ ਗਿਆ ਤਾਂ ਕਿ ਸੰਗਤਾਂ ਨੂੰ ਠੰਡ ਨਾ ਲੱਗੇ। ਸਰਾਵਾਂ ਦੇ ਵਿੱਚ ਗਰਮ ਕੱਪੜਿਆਂ ਦੀ, ਕੰਬਲਾਂ ਦੀ, ਗੀਜ਼ਰਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਸੇ ਤਰ੍ਹਾਂ ਜਿਵੇਂ ਜੋੜੇ ਘਰ ਆ, ਲੰਗਰਾਂ ਦੇ ਵਿੱਚ ਠੰਡ ਤੋਂ ਬਚਣ ਲਈ ਵਧੀਆ ਪ੍ਰਬੰਧ ਕੀਤੇ ਗਏ ਨੇ। ਸੋ ਜਿੰਨੀਆਂ ਵੀ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ, ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।